ਸਾਰੇ ਬੰਦੇ ਬੈਠੇ ਨੇ।
ਲਾਈਟ ਕਰੋ ਤੇ ਲਾਈਟ।
ਚੱਲ।
ਨਹੀਂ ਭਰਾਵੋ, ਧਿਆਨ ਨਾਲ ਬਣਾਈ ਚੱਲੀ ਵੀਡੀਓ।
ਬਣ ਗਈ।
ਬਲਦੇਵ ਤੂੰ ਤੋਰ ਪਹਿਲਾਂ, ਸੁੱਖ ਤੋਰੇ ਬਲੇਕ।
ਸੋਨੀ ਟੋਨ ਟੇਪਾਂ ਮਸਾਂ ਚੱਲੀਆਂ ਸੀ ਉਦੋਂ। ਸੋਨੀ ਟੋਨ।
ਹਾਂ।
ਚੁੱਪ ਕਰ।
ਲੰਮੀ ਬਾਡੀ ਵਾਲੀ, ਲੰਮੀ ਬਾਡੀ ਵਾਲੀ।
ਸਾਡਾ ਮਜ਼੍ਹਬੀ ਭਾਈਚਾਰਾ ਭਲਾਈਆਂ ਨੇ ਟੇਪ ਲਾਈ ਬੈਠਾ ਸੀਗਾ।
ਹੈਂ?
ਭਲਾਈਆਂ ਨੇ ਟੇਪ।
ਤੈਨੂੰ ਮੈਂ ਛੱਡ ਦੂੰ, ਕੋਈ ਨਹੀਂ ਤੈਨੂੰ।
ਓਏ, ਬੋਲ ਨਾ।
ਗੱਲ ਸੁਣ ਲਓ।
ਬੋਲਣਾ, ਰਿਕਾਰਡ ਕਰੋ।
ਭਲਾਈਆਂ ਨੇ।
ਖੜ ਜਾ, ਖੜ ਜਾ।
ਕੱਟ ਕਰ ਦੇ।
ਬੋਲੋ ਨਾ ਬਾਈ ਯਾਰ।
ਇਹਨੂੰ ਡਿਲੀਟ ਕਰ ਦੇ ਦੁਬਾਰਾ।
ਨਾ ਬੋਲੋ।
ਸਾਡਾ ਮਜ਼੍ਹਬੀ ਭਾਈਚਾਰਾ ਨਵੀਂ ਸੋਨੀ ਟੋਨ ਦੀ ਟੇਪ ਲੈ ਕੇ ਆਇਆ। ਉਦੋਂ ਬੜੀਆਂ ਮਸ਼ਹੂਰ ਸੀਗੀਆਂ। ਤੇ ਉਹਨੇ ਪਤੰਦਰ ਨੇ ਰੀੜ ਪਤਾ ਕਿਹੜੀ ਲਾਈ? ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਤੇ ਮੁੱਖ ਵੀ ਨੀ ਤੱਕਿਆ ਸਵਾਰ। ਉਦੋਂ ਟੇਪਾਂ ਤੇ ਬਈ ਭਰਾਵਾ ਖਾੜਕੂਆਂ ਦਾ ਰੌਲ ਸੀ। ਤੇ ਥਾਣੇਦਾਰ ਆ ਗਿਆ।
ਆ ਲੈ ਫੜਾ ਦੇ, ਆ ਦੇ ਦੇ।
ਥਾਣੇਦਾਰਾ, ਟੇਪ ਬੰਦ ਕਰ ਓਏ।
ਫਿਰ ਬੋਲੋ ਨਾ ਕੋਈ।
ਥਾਣੇਦਾਰਾ, ਟੇਪ ਬੰਦ ਕਰ, ਗੰਦੇ ਗਾਣੇ ਲਾਈ ਜਾਨਾ। ਉਹਨੇ ਬੰਦ ਕਰਤੀ ਵਿਚਾਰੇ ਨੇ। ਥਾਣੇਦਾਰਾ, ਕਿਹੜਾ ਗੀਤ ਲਾਇਆ ਸੀ ਓਏ? ਆਖੇ ਜੀ ਤੇਰੀ ਮਾਂ ਨੇ ਸ਼ੀਸ਼ਾ ਤੋੜਤਾ। ਉਹਨੇ ਪੰਜ ਛੇ ਚਪੇੜੇ ਮੂੰਹ ਤੇ ਛੰਡੇ ਉਹਦੇ ਧਲੀਰ ਕੇ। ਉਹਦਾ ਭੈਣ ਚੋਦਾ ਮੈਨੂੰ ਆਖੀ ਜਾਨਾ ਤੂੰ, ਹੈਂ? ਦੁਬਾਰੇ ਫੇਰ।
ਭਾਈ ਪਾਸੇ, ਹੈਲੋ।
ਉਹ ਆਂਹਦਾ ਯਾਰ ਤੂੰ ਚੱਜ ਨਾਲ ਦੱਸ ਕਿਹੜਾ ਗੀਤ ਲਾਇਆ ਸੀ? ਉਹ ਆਂਹਦਾ ਜੀ ਤੇਰੀ ਮਾਂ ਨੇ ਸ਼ੀਸ਼ਾ ਤੋੜਤਾ। ਹੁਣ ਉਹਦਾ ਵਿਚਾਰਾ ਸੱਚਾ ਬੋਲਦਾ ਸੀ ਤੇ ਥਾਣੇਦਾਰ ਨੇ ਕੁੜ ਕੁੜ ਕੇ ਝੂਮਰ ਕੱਢਤੀ। ਅਖੀਰੀ ਉਹ ਆਂਹਦਾ ਵੀ ਮੈਨੂੰ ਨਹੀਂ ਪਤਾ, ਮੇਰਾ ਖਹਿੜਾ ਛੱਡੋ। ਹੁਣ ਬਾਈ ਮੈਂ ਹੋਰ ਗੀਤ ਧਾਰਮਿਕ ਹੀ ਲਾਉਣਾ ਹੈ। ਉਹ ਹੁਣ ਸੁਣ ਲਓ ਜੀ ਧਿਆਨ ਨਾਲ। ਹੋ ਕਹਿੰਦੇ ਗੋਰਿਆਂ, ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਲਾ ਕੇ ਸੀ 300 ਦੌੜੀ ਤੇ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ ਮੱਖਣਾ, ਮੱਖਣਾ। ਉਹ ਦੇਸ਼ ਨੂੰ ਯਾਦ ਕਰਨਾ, ਉਹ ਦੇਸ਼ ਨੂੰ ਯਾਦ ਰੱਖਣਾ।
ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ
ਰੱਖਣਾ।
ਆਹ ਕਹਿੰਦੇ
ਹੋ ਮੁਲਾਕਾਤ ਨੂੰ ਜਦੋਂ ਮਾਂ ਆਈ, ਯਾਦ ਕਰ, ਹੋ ਮੁਲਾਕਾਤ ਨੂੰ ਜਦੋਂ ਮਾਂ ਆਈ, ਮੁਲਾਕਾਤ ਨੂੰ, ਕਾਤ ਨੂੰ ਜਦੋਂ ਮਾਂ ਆਈ, ਸੈਂਟਰ ਲਾਹੌਰ ਜੇਲ੍ਹ ਵਿੱਚ ਪਿੱਛੇ ਚੀਖਾਂ ਦੇ, ਚੀਖਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ 'ਚ ਪਾਣੀ ਆ ਗਿਆ। ਦੇਖ ਮਾਂ ਨੂੰ, ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ ਕੇਰਦੀ, ਰੱਖ ਹੌਸਲਾ, ਹੌਸਲਾ ਢਲਾ ਨਾ ਚਿੱਤ, ਅੰਮੀਏ ਥਾਪੀ ਦੇ ਦੇ ਭਗਤ ਸਿੰਘ ਨੂੰ ਬੋਲ ਕੇ, ਬੋਲ ਕੇ, ਉਹ ਦੇਸ਼ ਨੂੰ ਯਾਦ ਰੱਖਣਾ ਖੂਨ ਡੋਲ੍ਹ ਕੇ।
ਹਾਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਬਈ, ਹਾਕ ਪੈ ਗਈ, ਪੈ ਗਈ ਕਿਸ਼ਨ ਸਿੰਘ ਬਾਪ ਨੂੰ, ਨਾਲ ਨਾਲ ਮੁਲਾਕਾਤ ਦੀ ਦੇਵੇ ਹੌਸਲਾ, ਹੌਸਲਾ ਪਲੋਸੇ ਸਿਰ ਲਾਲ ਦਾ, ਡੋਲ ਨਾ ਤੂੰ ਜਾਈਂ ਬੱਚਿਆ ਰੀਤ ਆਪਣੀ, ਆਪਣੇ ਦੇਸ਼ ਲਈ ਮਰਨਾ। ਮਾਂਡਲੇ ਦੀ ਕੁੱਖ ਜੇਲ੍ਹ ਵਿੱਚ ਜਿੱਥੇ ਤੇਰਾ ਸੀ, ਤੇਰਾ ਸੀ ਅਜੀਤ ਸਿੰਘ ਚਾਚਾ ਦੇਸ਼ ਲਈ ਸ਼ਹੀਦ ਹੋ ਗਿਆ ਹੱਸ ਕੇ। ਓ ਕੌਮ ਲਈ ਓ ਇੰਜ ਮਰਨਾ ਗਿਆ ਦੱਸ ਕੇ, ਕੌਮ ਲਈ ਓ ਇੰਜ ਮਰਨਾ ਗਿਆ ਦੱਸ ਕੇ।
ਵਾਹ ਵੀ।
ਓ ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ ਬਈ, ਘੰਟੀ ਵੱਜ ਗਈ, ਵੱਜ ਗਈ ਮੁਲਾਕਾਤ ਟੁੱਟ ਗਈ। ਕੱਢ ਲਿਆ ਕੋਠੜੀ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੂਹਰੇ ਗੋਰਿਆਂ ਦੀ ਗਾਰਦ ਨੇ। ਜਦ ਸ਼ੇਰ ਨੇ, ਸ਼ੇਰ ਨੇ ਮਾਰਿਆ ਨਾਅਰਾ ਇਨਕਲਾਬ ਜਿੰਦਾਬਾਦ ਦਾ, ਫਾਂਸੀ ਦੇਤਾ, ਦੇਤਾ ਭਗਤ ਸਿੰਘ ਸੂਰਮਾ ਮਰ ਜਾਣੇ ਪਾਪੀ ਗੋਰਿਆਂ ਰਾਣਾ। ਓ ਆਰਤ ਥਰੀਕੇ ਵਾਲਿਆ ਗਿਆ ਪੈਣਾ, ਥਰੀਕੇ ਵਾਲਿਆ ਗਿਆ ਪੈਣਾ।
ਇਨਕਲਾਬ
ਜਿੰਦਾਬਾਦ।
ਹਾਂ, ਬਹੁਤ।